ਮੇਲਿਆਂ ਚੋਂ ਮੇਲਾ ਕਿਸਾਨ ਮੇਲਾ। ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡੇ ਨਾਲ ਜਸਪ੍ਰੀਤ ਅੱਜ ਪਹੁੰਚੀ ਹਾਂ ਲੁਧਿਆਣਾ ਦੇ ਪੀਏਯੂ ਦੇ ਵਿੱਚ, ਜਿੱਥੇ ਕਿ ਕਿਸਾਨ ਮੇਲਾ ਦੋ ਹਜ਼ਾਰ ਚੌਵੀ ਇੱਥੇ ਲੱਗਿਆ ਹੋਇਆ ਹੈ। ਵੱਡੇ ਪੱਧਰ ਤੇ ਜਿਹੜਾ ਇਹ ਮੇਲਾ ਮਨਾਇਆ ਜਾ ਰਿਹਾ ਹੈ, ਇੱਥੇ ਵੱਖ-ਵੱਖ ਤਰ੍ਹਾਂ ਦੇ ਸਟਾਲ ਵੀ ਲੱਗੇ ਹੋਏ ਨੇ ਤੇ ਉਚੇਚੇ ਤੌਰ ਤੇ ਅੱਜ ਇੱਥੇ ਕੈਬਨਿਟ ਮਿਨਿਸਟਰ ਗੁਰਮੀਤ ਸਿੰਘ ਖੁੱਡੀਆਂ ਜੀ ਇੱਥੇ ਪਹੁੰਚ ਰਹੇ ਨੇ ਤੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਨਾਲ ਜਿਹੜੇ ਮੇਲੇ ਦੀਆਂ ਝਲਕੀਆਂ ਵੀ ਤੁਹਾਨੂੰ ਦਿਖਾਵਾਂਗੇ।
ਇਹ ਦੁਨੀਆ ਦੀ ਜਿਹੜੀ ਸਿਰਮੌਰ ਯੂਨੀਵਰਸਿਟੀ ਹੈ, ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਜਿੱਥੋਂ ਪੰਜਾਬ ਨੇ ਇਸ ਦੇ ਰਾਹੀਂ ਬਹੁਤ ਵੱਡੀ ਤਰੱਕੀ ਕੀਤੀ। ਅਸੀਂ ਖੇਤੀ ਪ੍ਰਧਾਨ ਸੂਬਾ ਹੈ। ਅ, ਇਸ ਯੂਨੀਵਰਸਿਟੀ ਨੇ ਬਹੁਤ ਮਿਹਨਤ ਕਰਕੇ ਪੰਜਾਬ ਦਾ ਜਿਹੜਾ ਵਾਤਾਵਰਨ ਵੀ ਚੰਗਾ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਜਿਹੜੀ ਖੇਤੀਬਾੜੀ ਉਹਦੇ ਵੱਡੇ ਸੁਧਾਰ ਲਿਆ ਕੇ ਵੱਡੀ ਤਰੱਕੀ ਕੀਤੀ।
ਚਾਲੀ ਲੱਖ ਦੀ ਕੈਪੀਟਲ ਗ੍ਰਾਂਟ ਦਿੱਤੀ ਗਈ ਹੈ ਪੰਜਾਬ ਐਗਰੀਕਲਚਰ ਯੂਨੀਵਰਸਿਟੀ। ਕਿਸ ਤਰ੍ਹਾਂ ਦੇਖਦੇ ਹੋ ਵੀ ਅ, ਬੜਾ ਕੁਝ ਦੇਖਣ ਨੂੰ ਮਿਲ ਸਕਦਾ ਅੱਗੇ ਯੂਨੀਵਰਸਿਟੀ ਵਿੱਚ?
ਇਹ ਸਾਡੀ ਯੂਨੀਵਰਸਿਟੀ ਹੈ ਤੇ ਸਾਡੀ ਸਰਕਾਰ ਆ, ਸਾਡਾ ਫਰਜ਼ ਹੈ ਪੰਜਾਬ ਦੇ ਲੋਕਾਂ ਲਈ। ਅ, ਵਾਈਸ ਚਾਂਸਲਰ ਸਾਹਿਬ ਗਏ ਸਨ ਤੋਂ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ, ਅਸੀਂ ਸਾਰਿਆਂ ਨੇ ਜਿਹੜਾ ਸੋਚ ਹੈ ਚੀਫ ਮਿਨਿਸਟਰ ਦੀ ਕਿ ਸਾਡੀ ਖੇਤੀਬਾੜੀ ਤਰੱਕੀ ਕਰੇ। ਦੇਖੋ, ਉਹਨਾਂ ਸਰਕਾਰਾਂ ਦੀ ਚਾਹੀਦਾ ਨਹੀਂ ਰੋਕਣਾ ਇਹਨਾਂ ਨੂੰ, ਕਿਉਂਕਿ ਪੰਚਾਇਤਾਂ 'ਚ ਹੀ ਸਾਰੇ ਮਸਲੇ ਹੱਲ ਹੁੰਦੇ ਆ, ਉਹਨਾਂ ਨੂੰ ਕਿਸਾਨ ਪੰਚਾਇਤ ਕਰਨ ਦੇਣੀ ਚਾਹੀਦੀ।
ਕਹਿੰਦੇ ਮਤਲਬ ਮੈਦਾਨ ਵਿੱਚ ਵੀ ਗੰਦਾ ਪਾਣੀ ਪਾਤਾ ਗਿਆ ਰਾਤ ਨੂੰ। ਰਾਤ ਨੂੰ ਮੈਦਾਨ ਜਿਹੜਾ ਸੀਗਾ, ਜਿਹੜਾ ਰਾਮਲੀਲਾ, ਉਸ 'ਚ ਵੀ ਗੰਦਾ ਪਾਣੀ ਸੁੱਟਤਾ ਗਿਆ ਸੀਗਾ ਤੇ ਕਿਸਾਨਾਂ ਨੂੰ ਕਾਫੀ ਅਰੈਸਟ।
ਮੈਂ ਤਾਂ ਇੱਕੋ ਗੱਲ ਨਿਬੇੜ ਦਿੱਤੀ ਹੈ ਵੀ ਉਹ ਪੰਚਾਇਤ ਵਿੱਚ ਬਹੁਤ ਵੱਡੇ ਮਸਲੇ ਹੱਲ ਹੋਣੇ ਆ, ਉਹਨੂੰ ਕਰਨ ਦੇਣਾ ਚਾਹੀਦਾ।
ਜੀ।
ਵਿਧਾਨ ਸਭਾ 'ਚ ਫੇਰ ਅਫੀਮ ਦੀ ਖੇਤੀ ਦਾ ਮੁੱਦਾ ਹੋ ਗਿਆ। ਉਹ ਨਹੀਂ, ਤੁਸੀਂ ਮਤਲਬ ਆਪਾਂ ਪੰਜਾਬ ਆ, ਪੰਜਾਬ ਨੂੰ ਪੁੱਛਣਾ ਵੀ।
ਅ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ ਤੁਹਾਡਾ?
ਅਮਰੀਕ ਸਿੰਘ।
ਅੱਛਾ, ਕਿੱਥੋਂ ਆਏ ਹੋ?
ਮੋਗੇ ਤੋਂ।
ਅੱਛਾ, ਅੱਜ ਇਹ ਕਿਸਾਨ ਮੇਲਾ ਲੱਗਿਆ, ਕਿੰਨਾ ਕੁ ਲਾਹੇਵੰਦ ਸਮਝਦੇ ਹੋ?
ਅ, ਠੀਕ ਹੈ ਜੀ, ਕੁਛ ਆ ਕੇ ਨਵਾਂ ਮਿਲਦਾ, ਨਵਾਂ ਦੇਖਣ ਨੂੰ ਮਿਲਦਾ, ਬੰਦੇ ਕੋਲੇ ਅ, ਸੋਚ ਵੱਧ ਜਾਂਦੀ ਵੀ ਇੱਥੇ ਕੀ ਕੀ ਚੀਜ਼ ਹੈ, ਕੀ ਮੈਨੂੰ ਚਾਹੀਦੀ ਜ਼ਰੂਰਤ ਹੈ। ਉਹਦੇ ਬਾਬਤ ਨਵੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ, ਉਹ ਵੈਸੇ ਇੱਕ ਦੁਕਾਨਾਂ ਤੇ ਜਾ ਕੇ ਉਹਨੂੰ ਨਹੀਂ ਪਤਾ ਲੱਗਦਾ, ਇੱਥੇ ਆ ਕੇ ਪਤਾ ਲੱਗਦਾ। ਲੈਣੀ ਨਾ ਲੈਣੀ ਤਾਂ ਅਗਲੇ ਦੀ ਮਰਜ਼ੀ ਹੈ।
ਇਸ ਵਾਰੀ ਅ, ਹਰ ਵਾਰ ਦੀ ਮੇਲ ਨਾਲੋਂ ਇਸ ਵਾਰ ਮੇਲੇ 'ਚ ਕੀ ਵੱਖਰਾ ਦੇਖਿਆ ਤੁਸੀਂ?
ਨਹੀਂ ਜੀ, ਮੇਲੇ 'ਚ ਹਰ ਵਾਰੀ ਜਦੋਂ ਦਾ ਮੇਲਾ ਸ਼ੁਰੂ ਹੋਇਆ, ਰੋਜ਼ ਹਰ ਵਾਰੀ ਚੰਗਾ ਹੀ ਹੁੰਦਾ। ਮੰਨ ਲਓ ਸਰਕਾਰ ਠੀਕ ਹੈ, ਕੁਛ ਚੰਗਾ ਕਰ ਰਹੀ ਹੈ ਅੱਗੇ ਨਾਲੋਂ, ਮਸ ਬੈਟਰ ਅੱਗੇ ਨਾਲੋਂ, ਮੈਂ ਮਾੜਾ ਨਹੀਂ ਕਹਿ ਸਕਦਾ।
ਕੀ ਹਾਂ ਬਿਲਕੁਲ, ਹਾਂਜੀ।
ਟੈਕਨੋਲੋਜੀ ਨਾਲ ਰਿਲੇਟਡ ਚੰਗੀਆਂ ਚੀਜ਼ਾਂ, ਜਿਹੜੀਆਂ ਟੈਕਨੋਲੋਜੀ ਨਾਲ ਰਿਲੇਟਡ ਚੀਜ਼ਾਂ ਨਾ, ਉਹ ਚੰਗੀਆਂ ਚੀਜ਼ਾਂ ਸੀਗੀਆਂ ਜਿਹੜੀਆਂ, ਕਿਉਂਕਿ ਪਹਿਲਾਂ ਜਿਹੜੇ ਇੰਪਲੀਮੈਂਟ ਹੈ ਸਾਰੇ ਉਹ ਬੜੇ ਹੁੰਦੇ ਸੀ, ਅੱਜ ਕੱਲ੍ਹ ਕੰਪਲੀਕੇਟਡ ਹੈ, ਜਿਵੇਂ ਆਪਣਾ ਡਰੋਨ ਹੈਗਾ ਸਪਰੇਅ ਵਾਸਤੇ ਜਾਂ ਕੋਈ ਮਿੱਟੀ ਪੱਟਣ ਵਾਸਤੇ ਹੈ ਜਾਂ ਕੋਈ ਹੋਰ ਚੀਜ਼ਾਂ, ਕਾਫੀ ਤਰ੍ਹਾਂ ਦੇ ਮਤਲਬ ਸੰਦ ਨਵੇਂ ਦੇਖਣ ਨੂੰ ਮਿਲੇ ਆ। ਹਾਂਜੀ,
ਕੀ ਲੱਗਦਾ ਕਿ ਜਿਹੜੀ ਕਿਸਾਨੀ ਹੈ, ਅੱਗੇ ਪਹਿਲੇ ਅ, ਕਿੰਨੇ ਕਿੰਨੇ ਚਿਰ ਹੱਲ ਵਾਹ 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 ਕੇ ਜਿਹੜੇ ਆਪਾਂ ਕਿਸਾਨੀ ਕਰਦੇ ਸੀ, ਹੁਣ ਉਹ ਕਿਤੇ ਨਾ ਕਿਤੇ ਸ- ਜਿਵੇਂ ਤੁਸੀਂ ਕਿਹਾ ਸੰਦ ਐਡਵਾਂਸ ਆ ਗਏ ਨੇ ਬਹੁਤ, ਲੱਗਦਾ ਕਿਤੇ ਨਾ ਕਿਤੇ ਹੈਲਪ ਮਿਲੂਗੀ?
ਦੇਖੋ ਜੀ, ਜੇ ਗੌਰਮੈਂਟ ਸਬਸਿਡੀ ਦੇਊਗੀ ਤਾਂ ਇਹਦੇ 'ਚ ਹੈਲਪ ਹੈ, ਜੇ ਸਬਸਿਡੀ ਨਾ ਦੇਊਗੀ ਤਾਂ ਜ਼ਿਮੀਂਦਾਰ ਕੋਲੇ ਇੰਨੇ ਪੈਸੇ ਹੈ ਨਹੀਂ ਕਿ ਇੰਨੇ ਸੰਦ ਜਿਹੜੇ ਖਰੀਦ ਸਕੇ।
ਕਿੰਨੇ ਕੁ ਸੰਦ ਲਈ ਜਾਊਗਾ ਹਰ ਵਾਰ, ਕਿਉਂਕਿ ਹਰ ਵਾਰ ਕਿਸਾਨ ਕਿੰਨੇ ਕੁ ਸੰਦ ਲਈ ਜਾਊਗਾ? ਸੰਦ ਤਾਂ ਬਹੁਤ ਵੱਡੇ ਵੱਡੇ ਆਈ ਜਾਂਦੇ ਆ। ਸੰਦ ਤਾਂ ਕਿ ਛੋਟਿਆਂ ਨਾਲ ਤੇ ਛੋਟੇ ਟਰੈਕਟਰਾਂ ਨਾਲ ਵਾਹੀ ਹੋਈ ਜਾਂਦੀ ਸੀਗੀ, ਪਰ ਹੁਣ ਸਿਸਟਮ ਹੀ ਇੰਨਾ ਕੁ ਵਧੀਆ ਕੋਈ ਮਾੜਾ ਕੋਈ ਲੈ ਕੇ ਵੀ ਨਹੀਂ ਰਾਜੀ, ਜਵਾਕ ਵੀ ਨਹੀਂ ਲੈ ਕੇ ਰਾਜੀ। ਇਸ ਕਰਕੇ ਵੇਖ ਵੇਖ ਕੇ ਲਾਉਣਾ ਪੈਂਦਾ। ਪਰ ਜੱਟ ਦੇ ਪੱਲੇ ਜੋ ਕੁਛ ਪਹਿਲੋਂ ਸੀ ਅੱਜ ਹੈ ਨਹੀਂ। ਸੰਦ ਬਹੁਤ ਵੱਡੇ ਆ ਗਏ, ਪਰ ਜੱਟ ਦੇ ਪੱਲੇ ਕੁਛ ਨਹੀਂ।
ਇੱਕ ਸਵਾਲ ਇਹ ਵੀ ਕਰੂੰਗੇ, ਇੱਕ ਪਾਸੇ ਕਿਸਾਨ ਇੱਥੇ ਕਿਸਾਨ ਮੇਲੇ 'ਚ ਚਲੋ ਆਏ ਨੇ, ਦੂਜੇ ਪਾਸੇ ਕਿਸਾਨ ਤਾਂ ਧਰਨਿਆਂ ਤੇ ਵੀ ਬੈਠੇ, ਉਹਦੇ ਬਾਰੇ ਕੀ?
ਦੇਖੋ ਜੀ, ਉਹ ਵੀ ਜ਼ਰੂਰਤ ਹੈ, ਕਿਉਂਕਿ ਉਹ ਚੀਜ਼ਾਂ ਮੰਗੇ ਬਿਨਾਂ ਦਿੰਦੀ ਨਹੀਂ ਸਰਕਾਰ ਜੋ ਜੱਟਾਂ ਨੂੰ ਕਿਸਾਨਾਂ ਨੂੰ ਚਾਹੀਦੀਆਂ। ਉਸੇ ਕਰਕੇ ਉਹ ਲੱਗੇ ਹੋਏ ਆ। ਜੇ ਦੇ ਦੇਣ ਤਾਂ ਚਲੋ ਆ ਵੀ ਉਹਨਾਂ ਨੂੰ ਜ਼ਰੂਰਤ ਹੈ ਖੇਤੀ ਦੇ ਨਾਲ, ਖੇਤੀ ਤਾਂ ਕਰਨੀ ਕਰਨੀ ਭਲਾ ਕੋਈ ਸਰਕਾਰ ਦੇਵੇ ਚਾਹੇ ਨਾ ਦੇਵੇ, ਜਵਾਕ ਤਾਂ ਪਾਲਣੇ ਹੀ ਆ ਉਹਨਾਂ ਨੇ। ਤੇ ਉੱਥੇ ਵੀ ਜਿਹੜੇ ਬੈਠੇ ਇਸੇ ਬਾਰੇ ਬੈਠੇ ਜਿਹੜੇ ਸਾਡੀਆਂ ਫਸਲਾਂ ਜਾਣ ਨਾ, ਸਾਡੀ ਖੇਤੀ ਸਾਡੇ ਹੱਥੋਂ ਜਾਵੇ ਨਾ, ਅਸੀਂ ਜਿਵੇਂ ਅੱਗੇ ਕਰਦੇ ਉਵੇਂ ਕਰਦੇ, ਰੁੜਦੇ ਰੁੜਦੇ ਕਰੀ ਜਾਵਾਂਗੇ। ਉਹ ਕਰੀ ਜਾਂਦੇ ਤੇ ਕਰੀ ਵੀ ਜਾਣਗੇ, ਪਰ ਥੋੜ੍ਹੀ ਸਰਕਾਰ ਵੱਲੋਂ ਸਹੂਲਤਾਂ ਦੇਣੀਆਂ ਚਾਹੀਦੀਆਂ, ਕਿਉਂਕਿ ਬਾਹਰ ਦੇਸ਼ਾਂ ਦੇ ਵਿੱਚ ਸਹੂਲਤਾਂ ਮਿਲਦੀਆਂ, ਤੁਹਾਡੀ ਫਸਲ ਖਰਾਬ ਹੋ ਜਾਂਦੀ ਹੈ ਉਹਦੀ ਸਬਸਿਡੀ ਮਿਲਦੀ ਹੈ ਵੀ ਤੁਹਾਨੂੰ ਇੰਨੀ ਮਿਲੂਗੀ ਮਿਲੂਗੀ, ਪਰ ਇੱਥੇ ਕੋਈ ਜੱਟ ਨੂੰ ਮਿਲਦੀ ਨਹੀਂ ਕਿਸੇ ਤਰ੍ਹਾਂ ਦੀ ਸਬਸਿਡੀ ਨਹੀਂ, ਕੋਈ ਸਹੂਲਤ ਨਹੀਂ ਵੀ ਤੁਸੀਂ ਬੀਜੋ ਜੇ ਨਾ ਹੋਊਗੀ ਤੁਹਾਨੂੰ ਇੰਨਾ ਪੈਸਾ ਮਿਲੂਗਾ ਮਿਲੂਗਾ, ਉਹ ਸਾਡੇ ਵਾਸਤੇ ਹੈ ਨਹੀਂ ਕੋਈ। ਇਸ ਕਰਕੇ ਨਵੇਂ ਪਾਸੇ ਸਰਕਾਰ ਕਹਿੰਦੀ ਜਾਓ, ਪਰ ਜਾਊ ਕਿਵੇਂ ਜਦੋਂ ਉਹਨੂੰ ਪਤਾ ਹੀ ਨਹੀਂ ਵੀ ਮੇਰੀ ਫਸਲ ਇੰਨੀ ਨਾ ਨਿਕਲੀ। ਝੋਨੇ ਕਣਕ ਦਾ ਉਹਨੂੰ ਪਤਾ ਮੇਰੀ ਇੰਨੀ ਨਿਕਲਦੀ, ਮੇਰੇ ਮੇਰੇ ਕਾ ਸਿਸਟਮ ਪੂਰੇ ਹੁੰਦੇ ਆ, ਘਰ ਦੇ ਗੁਜ਼ਾਰੇ ਚੱਲਦੇ ਆ। ਨਵੀਂ ਬੀਜ ਨੂੰ ਕਿਸੇ ਨੇ ਲਈ ਨਾ, ਉਹਨੂੰ ਮੰਡੀ ਦੇ ਕਰਨ ਦਾ ਨਹੀਂ ਪਤਾ ਕਿੱਥੇ ਸਾਡੀ ਚੀਜ਼ ਵਿਕਣੀ ਕਿੱਥੇ। ਸਰਕਾਰ ਇਹ ਕੱਢੇ ਲੈਣ ਦਾ ਕਹੇ ਭਾਈ ਵੀ ਤੁਹਾਡੀ ਇੰਨੇ ਨੂੰ ਅਸੀਂ ਪੱਕੀ ਚੱਕਾਂਗੇ, ਔਰ ਫਿਰ ਜੱਟ ਬੀਜ ਦੂ। ਜੱਟ ਤਾਂ ਬਹੁਤ ਕੁਝ ਬੀਜਣ ਨੂੰ ਤਿਆਰ ਆ, ਪਰ ਉਹਨੂੰ ਅੱਗੇ ਦਿਖਦਾ ਕੁਛ ਨਹੀਂ, ਫਿਰ ਉਹ ਕੋਲ ਝੋਨਾ ਕਣਕ ਆ, ਫਿਰ ਮਜਬੂਰੀ ਉਹੀ ਬੀਜਦਾ।
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ੍ਰੀ ਅਕਾਲ ਜੀ। ਨਾਰ ਸਿੰਘ ਭਾਈ ਰੂਪਾ, ਜ਼ਿਲ੍ਹਾ ਸੀਨੀਅਰ ਉਮੀਦਵਾਰ ਭਾਰਤੀ ਕਿਸਾਨ ਡਕੌਂਦਾ ਧਰੇਰ ਨਾਲ ਮੈਂ ਕੰਮ ਕਰ ਰਿਹਾ।
ਹੂੰ ਅੱਜ ਇਹ ਕਿਸਾਨ ਮੇਲਾ ਲੱਗਿਆ ਹਰ ਵਾਰ ਦੀ ਤਰ੍ਹਾਂ, ਕਿਵੇਂ ਦੇ ਦੇਖਦੇ ਹੋ ਇਹ ਮੇਲਾ, ਕਿੰਨਾ ਕੁ ਲਾਹੇਵੰਦ ਹੈ?
ਲਾਹੇਵੰਦ ਤਾਂ ਇਹ ਆ ਜੀ, ਪਿਛਲੇ ਸਮਿਆਂ ਦੇ ਵਿੱਚ ਜਿਹੜਾ ਪਰਾਲੀ ਆ ਉਹਦਾ ਪ੍ਰਬੰਧ ਕਰਨ ਵਾਸਤੇ ਇੱਥੋਂ ਦੀਆਂ ਸਰਕਾਰਾਂ ਨੇ ਤੇ ਯੂਨੀਵਰਸਿਟੀ ਨੇ ਜਿਹੜਾ ਜ਼ੋਰ ਦਿੱਤਾ ਵੀ ਇਹਦੇ ਪਰਾਲੀ ਨੂੰ ਅੱਗ ਨਾ ਲਾਓ, ਤੇ ਜੇ ਅੱਗ ਲਾਉਂਦਾ ਸੀ ਕਿਸਾਨ ਤੇ ਉਹਦੇ ਤੇ ਪਰਚੇ ਦਰਜ ਹੁੰਦੇ ਸੀ। ਪਰ ਇੱਕ ਵਿਧੀ ਹੈ, ਸੈਲਫੀ ਸੀਡਰ ਉਹ ਨਾਂ ਹੈ ਜੰਤਰ ਦਾ, ਉਹ ਸਾਰਾ ਤੀਹ ਹਜ਼ਾਰ ਦਾ ਤੇ ਪੱਚੀ ਗਿਆਰਾਂ ਜਾਣੀ ਟਰੈਕਟਰ, ਪੱਚੀ ਹਾਰਸ ਪਾਵਰ ਦਾ ਟਰੈਕਟਰ, ਉਸ ਨਾਲ ਆਪਾਂ ਬੀਜ ਸਕਦੇ ਆ। ਜਦੋਂ ਆਪਾਂ ਝੋਨਾ ਵੱਢ ਲਿਆ, ਉਦੋਂ ਬਾਅਦ ਜਿਹੜੀ ਉਹ ਲਿੱਦ ਜੀ ਕਹਿੰਦੇ ਨੇ ਮਗਰ, ਉਹਨੂੰ ਡੰਡੇ ਨਾਲ ਖਿਲਾਰ ਕੇ ਤੇ ਛਿੱਟਾ ਦੇ ਕੇ ਉਹਨੇ ਹੀ ਬੀਜ ਤੇ ਉਹਨੇ ਹੀ ਉਹ ਖਾਦ ਪਾ ਕੇ ਤੇ ਉਹ ਰੀਪਰ ਫੇਰ ਦੇਣਾ ਛੇ ਇੰਚ ਉੱਚਾ, ਜਮਾ ਹਿਲਾਉਣ ਦੀ ਲੋੜ ਨਹੀਂ ਤੇ ਨਾ ਤਾਂ ਇਹਦੇ ਚ ਨਦੀਨ ਹੁੰਦਾ ਹੈ, ਦੋ ਕੁਆਂਟਲ ਝਾੜ ਵੱਧਦਾ ਹੈ। ਸਾਨੂੰ ਜਿਹੜੇ ਮਹਿੰਗੇ ਸੰਦ ਹੈ, ਅੱਜ ਵੀ ਅਸੀਂ ਮੇਲੇ ਦੇ ਵਿੱਚ ਗੋਸਲ ਸਾਹਿਬ ਨੂੰ ਵੀ, ਜਿਹੜੇ ਉਪਕੁਲਪਤੀ ਆ, ਉਹਨਾਂ ਨੂੰ ਵੀ ਸਵਾਲ ਕੀਤਾ ਸੀ ਵੀ ਇਹਨੂੰ ਕਿਉਂ ਨਹੀਂ ਪ੍ਰਚਾਰ ਰਹੇ ਤੁਸੀਂ? ਸਾਨੂੰ ਆ ਪਿਛਲੇ ਸਮੇਂ ਦੇ ਵਿੱਚ ਲੱਖਾਂ ਕਰੋੜਾਂ ਕਿਸਾਨ ਦੇ ਜੰਮੇ ਕਰਜ਼ਾ ਚੜ ਗਿਆ, ਕਿਉਂਕਿ ਜਿਹੜੇ ਵੱਡੇ ਸੰਦ ਆ ਪਰਾਲੀ ਨੂੰ ਪ੍ਰਬੰਧ ਕਰਨ ਵਾਸਤੇ, ਜਿਵੇਂ ਹੈਪੀ ਸੀਡਰ ਹੈ, ਸੁਪਰ ਸੀਡਰ ਹੈ ਜਾਂ ਜ਼ੀਰੋ ਡਰਿਲ ਹੈ, ਉਹ ਬਹੁਤ ਮਹਿੰਗੇ ਆ ਸੰਦ। ਉਹਨਾਂ ਨੂੰ ਘੱਟ ਤੋਂ ਘੱਟ ਜਿਹੜਾ ਦਸ ਲੱਖ ਦਾ ਸੱਠ ਹਾਰਸ ਪਾਵਰ ਦਾ ਟਰੈਕਟਰ ਆ, ਉਹ ਚੱਕ ਸਕਦਾ। ਇਹ ਮੈਂ ਯੂਨੀਵਰਸਿਟੀ ਨੂੰ ਕਹਿਣਾ, ਉਪ ਕੁਲਪਤੀ ਨੂੰ ਵੀ ਕਹਿਣਾ ਕਿ ਜਿਹੜਾ ਉਹ ਛੋਟਾ ਜਿਹਾ ਸੰਦ ਹੈ, ਐਤਕੀ ਉਹਨੇ ਯੂਨੀਵਰਸਿਟੀ ਨੇ ਉਹ ਦਿੱਤੇ ਆ ਸਾਡੇ ਸਾਈਟਾਂ ਦੇ ਵਿੱਚ, ਤੇ ਉਹਦਾ ਪ੍ਰਚਾਰ ਕਰਨਾ ਚਾਹੀਦਾ ਜਿਹੜਾ ਆਉਣ ਵਾਲਾ ਸੀਜ਼ਨ ਹੈ, ਵੀ ਕਿਸਾਨ ਨੂੰ ਦੋ ਲੀਟਰ ਦੋ ਲੀਟਰ ਖਰਚ ਆਉਂਦਾ ਉਹਦੇ ਕਿੱਲੇ ਤੇ ਉਹਨੂੰ ਬੀਜਣ ਵਾਸਤੇ,
ਸੋਲਾਂ ਨੂੰ ਅਠਾਈ ਬਾਈ ਜੀ, ਬਵੰਜਾ ਹਜ਼ਾਰ ਦੇ ਨਾਲ ਅਗਲੇ ਟਾਇਰ ਫ੍ਰੀ। ਸੁਨਾਮ ਵਾਲੇ ਦਾ ਨੰਬਰ ਲਿਖੋ ਜੀ, ਬਾਂਸਲ ਟਾਇਰ ਸੁਨਾਮ, ਅਠਾਨਵੇਂ ਸੱਤ ਸੌ ਅੱਸੀ ਇਕਵੰਜਾ ਦੋ ਸੌ ਤਿੰਨ।
ਵੀ ਉਹਦਾ ਪ੍ਰਚਾਰ ਕਰਨਾ ਚਾਹੀਦਾ ਵੀ ਕਿਸਾਨਾਂ ਨੂੰ ਮਹਿੰਗੇ ਜਿਹੜੇ ਸੰਦ ਹੈ ਉਹਨਾਂ ਤੋਂ ਛੁਟਕਾਰਾ ਪਾਇਆ ਜਾ ਸਕੇ।
ਊਧਮ ਸਿੰਘ ਚੌਂਕ ਤੋਂ ਜਦ ਆਪਾਂ ਬੱਸ ਸਟੈਂਡ ਨੂੰ ਜਾਂਦੇ ਆ ਤੇ ਫਾਟਕਾਂ ਤੋਂ ਪਹਿਲਾਂ ਸੱਜੇ ਪਾਸੇ ਗੁਰਦੁਆਰੇ ਦੇ ਨਾਲ ਬਾਂਸਲ ਟਾਇਰ,
ਕੀ ਲੱਗਦਾ ਤੁਹਾਡੀ ਜਿਹੜੀ ਤੁਸੀਂ ਆਪਣੀ ਇੱਕ ਕਹਿੰਦੇ ਨਾ ਰਿਕੁਐਸਟ ਪੇਸ਼ ਕੀਤੀ ਉਹਨਾਂ ਦੇ ਅੱਗੇ, ਉਹਦਾ ਕੋਈ ਸੁਣਵਾਈ ਹੋਏਗੀ?
ਅਠਾਨਵੇਂ ਸੱਤ ਸੌ ਅੱਸੀ ਇਕਵੰਜਾ ਦੋ ਸੌ ਤਿੰਨ।
ਉਹ ਕਹਿੰਦੇ ਪ੍ਰਚਾਰ ਕਰਾਂਗੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ। ਇਹ ਪੰਜ ਸਾਲ ਦੀ ਤਕਨੀਕ ਆ, ਮੈਨੂੰ ਦੋ ਸਾਲ ਹੋ ਗਏ ਬੀਜਦੇ ਨੂੰ।
ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਸਾਡਾ ਡੀਲਰ ਹੈ ਜੀ, ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੈ।
ਦੂਸਰੇ ਜਿਹੜੀ ਆਪਾਂ ਬਿਜਾਈ ਕਰਦੇ ਹਾਂ, ਵਾਹ ਕੇ ਕਰਦੇ ਹਾਂ ਜਾਂ ਸੁਪਰ ਸੀਡਰ ਨਾਲ, ਉਹ ਤਾਂ ਦੋ ਕੁਆਂਟਲ ਦਾ ਝਾੜ ਵੱਧਦਾ ਤੇ ਨਾ ਇਹ ਡਿੱਗਦੀ ਆ ਤੇ ਨਾ ਇਹਦੇ ਤੇ ਨਦੀਨ ਨਾਸ਼ਕ ਦਵਾਈ ਦੀ ਲੋੜ ਆ, ਤੇ ਪੰਦਰਾਂ ਦਿਨ ਪਾਣੀ ਪਹਿਲਾਂ ਝੋਨੇ ਨੂੰ ਕਰ ਬੰਦ ਕਰਨਾ, ਪਾਣੀ ਦੀ ਬਚਤ ਹੁੰਦੀ ਆ।
ਜਾਓ, ਟਾਇਰ ਵਿੱਚ ਕਟਾਓ ਤੇ ਖੁਸ਼ੀ ਖੁਸ਼ੀ ਟਾਇਰ ਪਵਾ ਕੇ ਚਾਹ ਦਾ ਕੱਪ ਸਾਂਝਾ ਕਰਦੇ ਹੋਏ ਘਰ ਬਣਾਓ।
ਕੁੱਲ ਮਿਲਾ ਕੇ ਅਸੀਂ ਇਹ ਪੁੱਛੀਏ ਕਿ ਇਹ ਕਿਸਾਨ ਮੇਲਾ ਜਿਹੜਾ ਹਰ ਵਾਰੀ ਲੱਗਦਾ ਹੈ, ਸਪੈਸ਼ਲ ਕਿਸਾਨਾਂ ਦੇ ਲਈ ਲੱਗਦਾ ਹੈ, ਕਿੰਨਾ ਕੁ ਲਾਹੇਵੰਦ ਸਮਝਦੇ?
ਮੈਂ ਤਾਂ ਇਹ ਕਹਿੰਦਾ ਵੀ ਯੂਨੀਵਰਸਿਟੀ ਕਿਸਾਨਾਂ ਨੂੰ ਲਟਾ ਰਹੀ ਆ, ਕਿਉਂਕਿ ਅਸੀਂ ਜਦੋਂ ਯੂਨੀਵਰਸਿਟੀ ਦੇ ਨਾਲ ਜੁੜੇ ਹੋਏ ਆ, ਸਾਡੇ ਜੁੰਮੇ ਕੋਈ ਕਰਜ਼ਾ ਨਹੀਂ ਸੀਗਾ। ਅਸੀਂ ਹੁਣ ਤੇਰਾਂ ਚੌਦਾਂ ਟਨ ਇੱਕ ਹੈਕਟੇਅਰ ਚੋਂ ਪੈਦਾਵਾਰ ਕਰਦੇ ਆ ਜਿਹੜੀ ਝੋਨਾ ਤੇ ਕਣਕ ਆ, ਪਰ ਉਲਟਾ ਸਾਨੂੰ ਜੁੰਮੇ ਤਾਂ ਹੁਣ ਅਸੀਂ ਅਸੀਂ ਖੁਸ਼ਹਾਲ ਹੋਣਾ, ਪਰ ਇੱਥੋਂ ਦਾ ਕਿਸਾਨ ਕਰਜ਼ਾਈ ਹੋ ਰਿਹਾ। ਤਿੰਨ ਲੱਖ ਕਰੋੜ ਦਾ ਕਰਜ਼ਾ ਚੜ ਗਿਆ ਕਿਸਾਨ ਜੁੰਮੇ ਇਹਨਾਂ ਦੀਆਂ ਨੀਤੀਆਂ। ਮੈਂ ਕਹਿੰਦਾ ਯੂਨੀਵਰਸਿਟੀ ਨੇ ਕਿਸਾਨ ਨੂੰ, ਜਿਹੜੀ ਸੀ ਰਵਾਇਤੀ ਖੇਤੀ ਕਰਦੇ ਸੀ, ਮਿਲਣਾ ਤਾਂ ਲਾਹਾ ਚਾਹੀਦਾ ਸੀ, ਉਲਟਾ ਸਾਡੇ ਜੁੰਮੇ ਕਰਜ਼ਾ ਕਿਉਂ ਚੜ ਗਿਆ?
ਲੇਕਿਨ ਯੂਨੀਵਰਸਿਟੀ ਤਾਂ ਕਹਿੰਦੀ ਅਸੀਂ ਅਵੇਅਰਨੈਸ ਦਿੰਨੇ ਆ ਵੀ ਨਵੇਂ ਨਵੇਂ ਤਰ੍ਹਾਂ ਦੇ ਬੀਜ ਬੀਜੇ ਜਾਣ ਤੇ ਜਿਹੜੀ ਨਵੀਂ ਯੁਵਾ ਪੀੜ੍ਹੀ ਆ ਰਹੀ ਹੈ ਉਹਨਾਂ ਦੇ ਅਸੀਂ ਬਿਲਕੁਲ ਉਹਨਾਂ ਵਾਸਤੇ ਅਵੇਅਰਨੈਸ ਲੈ ਕੇ ਆ ਰਹੇ ਹਾਂ ਤਾਂ ਕਿ ਉਹ ਵੀ ਖੇਤੀ ਕਰਨ ਵਧੀਆ ਤਰੀਕੇ।
ਉਹ ਉਹ ਤਾਂ ਉਹ ਤਾਂ ਦੇਖਣਾ ਹੀ ਆ ਵੀ ਅਸੀਂ ਇੰਨਾ ਟਨ ਵੀ ਬਾਰਾਂ ਤੇਰਾਂ ਟਨ ਇੱਕ ਹੈਕਟੇਅਰ ਚੋਂ ਅਨਾਜ ਪੈਦਾ ਕਰਤਾ, ਵੀ ਉਹਦਾ ਰਿਜ਼ਲਟ ਸਾਨੂੰ ਕੀ ਮਿਲਿਆ? ਕਰਜ਼ਾ।
ਅਸੀਂ ਗੋਦਾਮ ਤਾਂ ਭਰਤੇ, ਪਰ ਅਸੀਂ ਕਿਸਾਨ ਕਰਜ਼ਾਈ ਹੋ ਕੇ ਪੰਜਾਬ ਦਾ ਜਿਹੜਾ ਮਿਹਨਤੀ ਕਿਸਾਨ ਸੀ ਉਹ ਖੁਦਕਸ਼ੀਆਂ ਕਰਨ ਲੱਗ ਗਿਆ।
ਮਤਲਬ ਤੁਸੀਂ ਸਮਝਦੇ ਹੋ ਕਿ ਇਹ ਮੇਲੇ ਜਿਹੜੇ ਲੱਗਦੇ ਨੇ, ਕਿਸਾਨ ਮੇਲੇ, ਕਿਸੇ ਕੰਮ ਦੇ ਨਹੀਂ?
ਕੰਮ ਦੇ ਤਾਂ ਹੈਗਾ ਜੀ, ਜਿਵੇਂ ਹੁਣ ਸੈਲਫੀ ਸੀਡਰ ਦੀ ਮੈਂ ਗੱਲ ਕੀਤੀ ਆ, ਉਹ ਪ੍ਰਚਾਰ ਨਹੀਂ ਰਹੇ। ਜਿਹੜੇ ਵੱਡੀਆਂ ਵੱਡੀਆਂ ਕੰਪਨੀਆਂ ਸੰਦ ਬਣਾਉਂਦੀਆਂ, ਟਰੈਕਟਰ ਬਣਾਉਂਦੀਆਂ ਜਾਂ ਮਸ਼ੀਨਾਂ ਬਣਾਉਂਦੀਆਂ, ਉਹਨਾਂ ਦਾ ਪ੍ਰਚਾਰ ਕਰਦੀਆਂ। ਯੂਨੀਵਰਸਿਟੀ ਨੂੰ ਉਹ ਵੀ ਕਰਨਾ ਚਾਹੀਦਾ। ਜਿਹੜੀ ਮੈਂ ਤਕਨੀਕ ਦੇਖੀ ਆ, ਸੈਲਫੀ ਸੀਡਰ ਨਾਲ ਕਣਕ ਦੀ ਬਿਜਾਈ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਦੋ ਲੀਟਰ ਨਾਲ ਕਿੱਲਾ ਬੀਜਿਆ ਜਾ ਸਕਦਾ, ਕੋਈ ਪਰਾਲੀ ਨੂੰ ਅੱਗ ਦੀ ਲਾਉਣ ਦੀ ਲੋੜ ਤੇ ਨਾ ਉਹਦੇ 'ਚ ਨਦੀਨ ਹੁੰਦਾ।
ਕੁੱਲ ਮਿਲਾ ਕੇ ਮੇਲੇ ਮੇਲੇ ਦੇ ਬਾਰੇ ਪੁੱਛਣਾ ਚਾਹੁੰਦੀ ਹਾਂ ਮੈਂ, ਕੁੱਲ ਮਿਲਾ ਕੇ ਮੇਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਹਰ ਵਾਰੀ ਕਿਸਾਨ ਮੇਲਾ ਲੱਗਦਾ?
ਇਹ ਜੀ ਦੂਜੇ ਮੇਲਿਆਂ ਵਾਲੇ ਦੀ ਤਰ੍ਹਾਂ ਹੀ ਲੱਗਦਾ ਮੈਨੂੰ ਤਾਂ, ਕਿਉਂਕਿ ਇੱਥੇ ਜਿਹੜੇ ਕਿਸਾਨ ਆਉਂਦੇ ਆ ਬਹੁਤੇ ਉਹ ਜਾਣੀ ਦੇ ਦੇਖਣ ਵਾਸਤੇ ਆਉਂਦਾ, ਉਹਨਾਂ ਜਿਹੜੀਆਂ ਤਕਨੀਕਾਂ ਦੱਸਦੀ ਹੈ ਯੂਨੀਵਰਸਿਟੀ, ਜਿਹੜੀ ਇਹਨਾਂ ਦੀ ਕਿਤਾਬ ਆ ਹਾੜੀ ਸੌਣੀ ਦੀ ਸਿਫਾਰਸ਼ਾਂ, ਉਹ ਲੈ ਕੇ ਜਾਣ, ਉਹਦੇ ਤੇ ਅਮਲ ਕਰਨ। ਕਿਉਂਕਿ ਜਿਹੜੇ ਸਾਡੇ ਪਿੰਡਾਂ ਦੇ ਕਿਸਾਨ ਆ, ਉਹਨਾਂ ਦੇ ਗਾਹਾਂ ਘਰ ਬੱਚੇ ਆ ਜਿਹੜੇ, ਉਹ ਸਮਝਦੇ ਨਹੀਂ, ਇੱਥੇ ਮੇਲੇ ਤੋਂ ਆ ਕੇ ਬੀਜ ਲੈ ਜਾਂਦੇ ਆ ਤੇ ਉਹਨਾਂ ਨੂੰ ਐ ਨਹੀਂ ਪਤਾ ਇਹਦੇ ਚ ਘਾਟਾਂ ਕੀ ਆਉਂਦੀਆਂ ਬੀਜ ਨੂੰ, ਚਾਹੇ ਇਹਨੂੰ ਬਿਮਾਰੀ, ਕੀੜੇ ਮਕੌੜੇ, ਕਿਹੜੀ ਸਪਰੇਅ ਕਰਨੀ ਆ, ਉਹ ਜਾਣਕਾਰੀ ਵਧੀਆ ਹੈ।
ਕਿਸਾਨ ਮੇਲੇ ਦੇ ਵਿੱਚ ਆਏ ਹੋ, ਕਿਵੇਂ ਦੇਖਦੇ ਹੋ ਕਿ ਇਹ ਕਿਸਾਨਾਂ ਲਈ ਕਿੰਨਾ ਕੁ ਲਾਹੇਵੰਦ ਹੁੰਦਾ ਹੈ?
ਬਹੁਤ ਜ਼ਿਆਦਾ ਲਾਹੇਵੰਦ ਆ ਜੀ, ਨਵੀਆਂ ਨਵੀਆਂ ਟੈਕਨੀਕਾਂ ਵੇਖਣ ਨੂੰ ਮਿਲਦੀਆਂ ਜੀ। ਬਾਕੀ ਬੀਜ ਪ੍ਰਾਪਤ ਹੁੰਦੇ ਆ, ਹੋਰ ਜੇ ਕਿਸੇ ਨੇ ਕੋਈ ਬਾਗਬਾਨੀ ਵਗੈਰਾ ਜਾਣਕਾਰੀ ਲੈਣੀ ਹੈ ਜਾਂ ਸੰਦਾਂ ਬਾਰੇ, ਬਹੁਤ ਜ਼ਿਆਦਾ ਸਹਾਈ ਹੁੰਦੇ ਆ।
ਹਰ ਵਾਰ ਦੀ ਤਰ੍ਹਾਂ ਇਹ ਮੇਲਾ ਜਿਹੜਾ ਲੱਗਦਾ ਹੈ, ਵੱਖ- ਵੱਖ-ਵੱਖ ਸਟਾਲ ਲੱਗਦੇ ਨੇ, ਕਿੰਨਾ ਕੁ ਮ- ਲਾਹੇਵੰਦ ਸਾਬਿਤ ਹੁੰਦਾ, ਕਿ ਕੀ ਕੁਝ ਨਵਾਂ ਦੇਖਣ ਨੂੰ ਮਿਲਿਆ ਤੁਹਾਨੂੰ ਇਸ ਵਾਰ?
ਇਸ ਵਾਰੀ ਇੱਕ ਤਾਂ ਸੰਦ ਕਾਫੀ ਆਏ ਆ ਜੋ ਪਰਾਲੀ ਦੀ ਸਾਂਭ ਸੰਭਾਲ ਵਾਸਤੇ ਆ ਜੀ। ਉਸ ਤੋਂ ਬਾਅਦ ਖਾਣ ਪੀਣ ਦੀਆਂ ਵਸਤਾਂ ਦੀ ਕਾਫੀ ਵੈਰਾਈਟੀ ਹੈ ਜੀ। ਬਸ ਇਹੀ ਕੁਛ ਹੈ ਮੇਨ ਤਾਂ ਜੀ।
ਮਤਲਬ ਕੁੱਲ ਮਿਲਾ ਕੇ ਤੁਸੀਂ ਕਹਿ ਸਕਦੇ ਹੋ ਵਧੀਆ ਮੇਲਾ?
ਹਾਂ, ਬਹੁਤ ਵਧੀਆ ਜੀ, ਹਾਂ, ਬਹੁਤ ਵਧੀਆ ਉਪਰਾਲਾ ਇਹ ਯੂਨੀਵਰਸਿਟੀ ਦਾ ਜੀ, ਹਾਂ।
ਤੇ ਨਾਲੇ ਐਵਰੇਜ ਦਾ ਫਰਕ ਵੀ ਦੇਖ ਲਿਓ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਕਿਸਾਨ ਮੇਲੇ ਚ ਆਏ ਹੋ, ਕਿਵੇਂ ਦੇਖਦੇ ਹੋ, ਕਿੰਨਾ ਕੁ ਵਧੀਆ?
ਵਧੀਆ ਲੱਗਿਆ ਜੀ ਮੇਲਾ, ਬਹੁਤ ਵਧੀਆ ਜੀ, ਹਾਂਜੀ।
ਕੀ ਕੁਝ ਵੇਖਿਆ ਇਹਦੇ ਵਿੱਚ, ਕੀ ਕੁਝ ਅਲੱਗ ਦੇਖਿਆ?
ਮਸ਼ੀਨਰੀ ਸਾਰੀ ਆਈ ਹੋਈ ਦੀ, ਉਹ ਦੇਖਿਆ ਜੀ, ਉਹ ਸਾਰੀਆਂ ਨਮਾਇਸ਼ਾਂ ਦੇਖੀਆਂ ਘੁੰਮ ਫਿਰ ਕੇ, ਹਾਂਜੀ ਹਾਂਜੀ।
ਵਧੀਆ ਮੇਲਾ?
ਬਹੁਤ ਵਧੀਆ ਮੇਲਾ।
ਅੱਜ ਕਿਸਾਨ ਮੇਲੇ ਦੇ ਵਿੱਚ ਵੱਖ-ਵੱਖ ਤਬਕਿਆਂ ਤੋਂ, ਵੱਖ-ਵੱਖ ਸ਼ਹਿਰਾਂ ਤੋਂ ਇੱਥੇ ਕਿਸਾਨ ਪਹੁੰਚੇ ਨੇ। ਜਿਹੜੇ ਐਗਜ਼ੀਬਿਸ਼ਨ ਲੱਗੀ ਸੀ, ਸਟਾਲ ਲੱਗੇ ਸੀ, ਸਾਰੇ ਉਹਨਾਂ ਨੇ ਵਿਜ਼ਿਟ ਕੀਤਾ ਤੇ ਕਿਤੇ ਨਾ ਕਿਤੇ ਇਹ ਕਨਕਲੂਜਨ ਤੇ ਪਹੁੰਚੇ ਨੇ ਕਿ ਇਹ ਕਿਸਾਨ ਮੇਲਾ ਕਾਫੀ ਲਾਹੇਵੰਦ ਹੈ। ਪਰ ਕਿਤੇ ਨਾ ਕਿਤੇ ਕੁਝ ਕੁ ਕਿਸਾਨ ਜਿਹੜਾ ਹੈ, ਨਾਮੋਸ਼ੀ ਵੀ ਉਹਨਾਂ ਨੂੰ ਦੇਖਣ ਨੂੰ ਮਿਲੀ, ਕਿਉਂਕਿ ਉਹਨਾਂ ਦੇ ਮੁਤਾਬਿਕ ਉਹਨਾਂ ਦੀਆਂ ਜਿਹੜੀਆਂ ਪ੍ਰੋਪਰ ਟੈਕਨੀਕਸ ਹੈ ਉਹਨਾਂ ਨੂੰ ਅਪਲਾਈ ਨਹੀਂ ਕਰ ਰਹੀ ਪੀਏਯੂ। ਸੋ ਤੁਸੀਂ ਕਿਵੇਂ ਦੇਖਦੇ ਹੋ ਇਸ ਵੀਡੀਓ ਨੂੰ? ਕਮੈਂਟ ਸੈਕਸ਼ਨ 'ਚ ਆਪਣੀ ਰਾਏ ਜ਼ਰੂਰ ਦੇਣਾ। ਨਵੇਂ ਅਪਡੇਟ ਨਾਲ ਫਿਰ ਮਿਲਾਂਗੇ, ਉਦੋਂ ਤੱਕ ਬਨੇ ਰਹੋ। ਕੈਮਰਾਮੈਨ ਵਿਕਾਸ ਦੇ ਨਾਲ ਜਸਪ੍ਰੀਤ, City Home News.
ਚੌੜੇ ਚੌੜੇ।